ਇੱਕ ਅਜੀਬ ਕਿਸਮ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ 4 ਸਾਲ ਪਹਿਲਾਂ ਕਾਗਜ਼ਾਂ ਦੇ ਵਿੱਚ ਮਰ ਚੁੱਕੇ ਕੈਦੀ ਨੂੰ ਮੁੜ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦਰਅਸਲ ਉਹ ਫੜਿਆ ਕਿੱਥੋਂ ਗਿਆ? ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਕਿ ਉਹ ਮਰਿਆ ਕਿਵੇਂ। ਕਾਗਜ਼ਾਂ ਦੇ ਵਿੱਚ ਐਦਾਂ ਮਰਦਾ ਹੈ ਕਿ ਉਹ ਇੱਕ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ, ਪੈਰੋਲ ਤੇ ਬਾਹਰ ਆਇਆ ਸੀ ਤੇ ਪੈਰੋਲ ਤੇ ਬਾਹਰ ਆ ਕੇ ਉਹਦੇ ਦਿਮਾਗ ਵਿੱਚ ਇੱਕ ਸਕੀਮ ਆਈ ਕਿ ਕਿਉਂ ਨਾ ਆਪਾਂ ਅੱਖਾਂ 'ਚ ਮਿੱਟੀ ਪਾ ਕੇ, ਘੱਟਾ ਪਾ ਕੇ ਆਪਣੇ ਆਪ ਨੂੰ ਮਰਿਆ ਹੋਇਆ ਹੀ ਗਰਦਾਨ ਦਈਏ। ਤਾਂ ਉਸਨੇ ਜਾਲੀ ਮੌਤ ਦਾ ਸਰਟੀਫਿਕੇਟ ਬਣਵਾ ਲਿਆ। ਤਾਂ ਇਹ ਜਾਲੀ ਸਰਟੀਫਿਕੇਟ ਬਣਵਾ ਕੇ ਉਸਨੇ ਆਪਣੀ ਭੈਣ ਦੇ ਹੱਥ ਤੋਰ ਦਿੱਤਾ ਜੇਲ੍ਹ ਪ੍ਰਸ਼ਾਸਨ ਨੂੰ ਸਰਟੀਫਿਕੇਟ ਦੇਣ ਕਿ ਆਹ ਦੇਖੋ ਜੀ, ਮੇਰਾ ਭਰਾ ਪੈਰੋਲ ਤੇ ਬਾਹਰ ਆਇਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਹੈ ਤੇ ਆਹ ਪਿਆ ਸਰਟੀਫਿਕੇਟ। ਤਾਂ ਉਸ ਵੇਲੇ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ, ਉਹਨਾਂ ਨੇ ਮੰਨ ਵੀ ਲਿਆ ਕਿ ਇਸੇ ਤਰ੍ਹਾਂ ਹੋਇਆ ਹੋਵੇਗਾ। ਉਹਨਾਂ ਨੇ ਵੀ ਉਸ ਵੇਲੇ ਕ੍ਰਾਸ ਚੈੱਕ ਨਹੀਂ ਕੀਤਾ ਤੇ ਉਸ ਸਰਟੀਫਿਕੇਟ ਨੂੰ ਆਪਣੇ ਕਾਗਜ਼ਾਂ ਦੇ ਵਿੱਚ, ਫਾਈਲ ਦੇ ਵਿੱਚ ਲਗਾ ਦਿੱਤਾ ਤੇ ਮਰਿਆ ਹੋਇਆ ਕੈਦੀ ਘੋਸ਼ਿਤ ਕਰ ਦਿੱਤਾ। ਪਰ ਪਤਾ ਤਾਂ ਉਦੋਂ ਲੱਗਿਆ ਜਦੋਂ ਫਿੰਗਰਪ੍ਰਿੰਟ ਦੇ ਜ਼ਰੀਏ ਉਹ ਕੈਦੀ ਫੜਿਆ ਜਾਂਦਾ ਹੈ। ਉੱਥੇ ਜਦੋਂ ਫਿੰਗਰਪ੍ਰਿੰਟ ਲੱਗਦੇ ਨੇ ਕਿਸੇ ਕੰਮ ਨੂੰ ਲੈ ਕੇ, ਤਾਂ ਪਤਾ ਲੱਗਦਾ ਹੈ ਕਿ ਇਹ ਤਾਂ ਕਾਗਜ਼ਾਂ ਦੇ ਵਿੱਚ ਇਸ ਦਾ ਤਾਂ ਮੌਤ ਦਾ ਸਰਟੀਫਿਕੇਟ ਬਣਿਆ ਹੋਇਆ। ਉੱਥੋਂ ਫੜਿਆ ਜਾਂਦਾ ਤੇ ਬਾਅਦ ਵਿੱਚ ਜਦੋਂ ਇਸ ਗੱਲ ਦੀ ਸੂਹ ਪਤਾ ਪੁਲਿਸ ਨੂੰ ਲੱਗਦੀ ਹੈ, ਤਾਂ ਪੁਲਿਸ ਨੇ ਦੁਬਾਰਾ ਉਸ 4 ਸਾਲ ਪਹਿਲਾਂ ਇੱਕ ਕਥਿਤ ਮਰੇ ਹੋਏ ਕੈਦੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਇਹ ਸਾਰੀ ਕਹਾਣੀ ਵਿਉਂਤ ਬੁਣੀ ਕਿਵੇਂ ਗਈ ਔਰ ਕਿੱਥੋਂ ਦਾ ਮਾਮਲਾ, ਇਸ ਦੇ ਬਾਰੇ ਵਿਸਥਾਰਪੂਰਵਕ ਰਿਪੋਰਟ ਆ ਜਿਹੜੀ ਉਹ ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਛਪੀ ਹੈ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਖਬਰ ਜਲੰਧਰ ਤੋਂ ਹੈ। ਜਲੰਧਰ ਪੁਲਿਸ ਨੇ ਇੱਕ ਅਜਿਹੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਿਸ ਨੇ ਜੇਲ੍ਹ ਚੋਂ ਪੈਰੋਲ ਤੇ ਆ ਕੇ ਖੁਦ ਨੂੰ ਮਰਿਆ ਹੋਇਆ ਘੋਸ਼ਿਤ ਕਰ ਦਿੱਤਾ। 4 ਸਾਲ ਬਾਅਦ ਪੁਲਿਸ ਨੂੰ ਪਤਾ ਲੱਗਿਆ ਕਿ ਉਹ ਤਾਂ ਜ਼ਿੰਦਾ ਫਿਰਦਾ ਹੈ ਅਤੇ ਆਪਣੀ ਭੂਆ ਦੇ ਘਰ ਸੂਰਾਨਸੀ 'ਚ ਰਹਿ ਰਿਹਾ ਹੈ। ਰੇਲਵੇ ਕਲੋਨੀ ਦੇ ਰਹਿਣ ਵਾਲੇ ਹਿਮਾਂਸ਼ੂ ਨਾਮ ਦੇ ਕੈਦੀ ਨੂੰ ਜੇਲ੍ਹ ਪ੍ਰਸ਼ਾਸਨ ਨੇ ਰਿਕਾਰਡ ਵਿੱਚ ਮਰਿਆ ਹੋਇਆ ਦਰਜ ਕੀਤਾ ਹੋਇਆ ਸੀ। ਦਰਅਸਲ ਉਹ ਜਿੰਦਾ ਸੀ। ਉਸ ਨੇ ਆ ਫਰਜ਼ੀ ਮੌਤ ਦਾ ਸਰਟੀਫਿਕੇਟ ਬਣਵਾ ਕੇ ਆਪਣੀ ਪਛਾਣ ਬਦਲ ਲਈ ਸੀ ਤੇ ਨਵੇਂ ਨਾਂ ਨਾਲ ਜ਼ਿੰਦਗੀ ਬਤੀਤ ਕਰ ਰਿਹਾ ਸੀ। ਪਰ ਉਸ ਦੀ ਇਹ ਚਲਾਕੀ ਜ਼ਿਆਦਾ ਦੇਰ ਨਹੀਂ ਚੱਲੀ, ਤਾਂ ਕਿਉਂਕਿ ਪੁਲਿਸ ਦੀ ਸਰਗਰਮੀ ਤੇ ਗੁਪਤ ਸੂਚਨਾ ਤੇ ਉਸ ਦੀ ਮੌਤ ਦਾ ਸੱਚ ਸਾਹਮਣੇ ਆ ਗਿਆ। ਫੜਿਆ ਗਿਆ ਮੁਲਜ਼ਮ ਹਿਮਾਂਸ਼ੂ ਸਾਲ 2018 ਚ ਜਬਰ ਜਨਾਹ ਤੇ ਪੋਕਸੋ ਐਕਟ ਦੇ ਗੰਭੀਰ ਕੇਸ 'ਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੀ ਔਰ ਇੱਕ ਬੜਾ ਗੰਭੀਰ ਕਿਸਮ ਦਾ ਅਪਰਾਧ ਕੀਤਾ ਹੋਇਆ ਸੀ, ਉਸੇ ਦੇ ਤਹਿਤ ਉਸ ਨੂੰ ਉਮਰ ਕੈਦ ਹੁੰਦੀ ਹੈ। 8 ਅਕਤੂਬਰ 2021 ਨੂੰ ਉਹ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਇਆ, ਪਰ ਵਾਪਸ ਜੇਲ੍ਹ ਆਉਣ ਦੀ ਬਜਾਏ ਉਸ ਨੇ ਖੁਦ ਨੂੰ ਮਰਿਆ ਹੋਣ ਦੀ ਇੱਕ ਖੇਡ ਰਚਾ ਦਿੱਤੀ। ਉਸ ਨੇ ਕਿਸੇ ਅਣਪਛਾਤੇ ਵਿਅਕਤੀ ਦੀ ਮਦਦ ਨਾਲ ਫਰਜ਼ੀ ਮੌਤ ਦਾ ਸਰਟੀਫਿਕੇਟ ਤਿਆਰ ਕਰਵਾ ਲਿਆ ਤੇ ਜੇਲ੍ਹ ਪ੍ਰਸ਼ਾਸਨ ਕੋਲ ਜਮ੍ਹਾਂ ਕਰਵਾ ਦਿੱਤਾ। ਰਿਕਾਰਡ 'ਚ ਹਿਮਾਂਸ਼ੂ ਮਰਿਆ ਹੋਇਆ ਦਰਜ ਹੋ ਗਿਆ ਤੇ ਉਸ ਦਾ ਨਾਂ ਲਿਸਟ ਤੋਂ ਹਟਾ ਦਿੱਤਾ ਗਿਆ ਕਿ ਉਹ ਇਸ ਜੇਲ੍ਹ ਵਿੱਚ ਹੁਣ ਬੰਦ ਨਹੀਂ ਹੈ ਤੇ ਮਰ ਚੁੱਕਾ ਹੈ। ਇਸ ਤੋਂ ਬਾਅਦ ਹਿਮਾਂਸ਼ੂ ਨੇ ਨਵੀਂ ਪਛਾਣ ਅਪਣਾਈ ਤੇ ਆਪਣੀ ਭੂਆ ਕੋਲ ਸੂਰਾਨੁਸੀ ਇਲਾਕੇ 'ਚ ਜਾ ਕੇ ਰਹਿਣ ਲੱਗ ਪਿਆ ਤੇ ਉਸਨੇ ਆਪਣੀ ਦਾੜ੍ਹੀ ਵੀ ਵਧਾ ਲਈ ਤੇ ਰਹਿਣ ਸਹਿਣ ਦਾ ਤਰੀਕਾ ਜਿਹੜਾ ਆ ਉਹ ਬਦਲ ਲਿਆ, ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਤੇ ਉਹ ਬੰਦਾ ਨਹੀਂ, ਇਹ ਤਾਂ ਨਵਾਂ ਬੰਦਾ ਹੈ। ਨੇੜਲੇ ਲੋਕ ਉਸ ਨੂੰ ਨਵੇਂ ਨਾਂ ਨਾਲ ਜਾਣਦੇ ਸਨ। ਕਿਸੇ ਨੂੰ ਅਹਿਸਾਸ ਹੀ ਨਹੀਂ ਹੋਇਆ ਕਿ ਉਹੀ ਸ਼ਖਸ ਹੈ ਜਿਹੜਾ ਕਾਨੂੰਨ ਦੀ ਨਜ਼ਰ ਵਿੱਚ ਮਰਿਆ ਹੋਇਆ ਦਰਜ ਹੈ। ਪਰ ਕੁਝ ਦਿਨ ਪਹਿਲਾਂ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ, ਜਿਸ ਵਿਅਕਤੀ ਨੂੰ ਰਿਕਾਰਡ 'ਚ ਮਰਿਆ ਦਰਜ ਕੀਤਾ ਗਿਆ ਸੀ ਉਹ ਜਿੰਦਾ ਹੈ ਤੇ ਨਵੇਂ ਨਾਂ ਨਾਲ ਰਹਿ ਰਿਹਾ ਹੈ। ਇਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਤੇ ਥਾਣਾ ਜਿਹੜਾ ਡਿਵੀਜ਼ਨ ਨੰਬਰ 1 ਹੈ ਦੀ ਪੁਲਿਸ ਟੀਮ ਨੇ ਜਦੋਂ ਉਸ ਦੀ ਭੂਆ ਦੇ ਘਰ ਸੂਰਾ ਨੁਰਸੀ ਦੇ ਵਿੱਚ ਜਾ ਕੇ ਛਾਪਾ ਮਾਰਿਆ ਤਾਂ ਕਾਬੂ ਆ ਗਿਆ। ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਪੁੱਛਗਿੱਛ ਦੇ ਵਿੱਚ ਉਸਨੇ ਕਬੂਲ ਕਰ ਲਿਆ ਕਿ ਹਾਂ, ਮੈਂ ਵਾਕਈ ਉਹੀ ਕੈਦੀ ਹਾਂ ਹਿਮਾਂਸ਼ੂ, ਜਿਹੜਾ ਕਿ ਹੁਣ ਨਾਮ ਬਦਲ ਕੇ ਭੇਸ ਬਦਲ ਕੇ ਰਹਿ ਰਿਹਾ। ਤੇ ਮੌਤ ਦਾ ਸਰਟੀਫਿਕੇਟ ਕਿਵੇਂ ਬਣਵਾਇਆ ਉਸ ਦੇ ਬਾਰੇ ਫਿਰ ਖੁਲਾਸਾ ਹੋ ਗਿਆ ਜਦੋਂ ਪੁੱਛਗਿੱਛ ਹੋਈ। ਹਿਮਾਂਸ਼ੂ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਉਸ ਦਾ ਵਿਆਹ ਨਹੀਂ ਹੋਇਆ। ਉਸ ਦੀ ਭੈਣ ਨੇ ਹੀ ਇਹ ਮੌਤ ਦਾ ਸਰਟੀਫਿਕੇਟ ਜੇਲ੍ਹ 'ਚ ਜਮ੍ਹਾਂ ਕਰਵਾਇਆ ਸੀ ਤੇ ਪੁਲਿਸ ਨੇ ਮੁਲਜ਼ਮ ਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਿਆ ਤੇ ਜੇਲ੍ਹ ਤੋਂ ਸਾਰਾ ਰਿਕਾਰਡ ਮੰਗਵਾਇਆ ਜਾ ਰਿਹਾ ਹੈ। ਸਰਟੀਫਿਕੇਟ ਜਮ੍ਹਾਂ ਕਰਵਾਉਣ ਵਾਲੇ ਨੂੰ ਵੀ ਕੇਸ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈ, ਕਿਉਂਕਿ ਉਸ ਦੀ ਭੈਣ ਨੇ ਇਹ ਸਰਟੀਫਿਕੇਟ ਜਮ੍ਹਾਂ ਕਰਵਾਇਆ, ਮੰਨ ਲਓ ਕਿ ਉਹ ਵੀ ਇਸ ਕੇਸ ਦੇ ਵਿੱਚ ਸਾਜ਼ਿਸ਼ ਦੇ ਵਿੱਚ ਰਚ ਗਈ। ਜਿਹੜੀ ਇਹ ਸਾਜ਼ਿਸ਼ ਰਚੀ ਗਈ ਉਹ ਵੀ ਬਰਾਬਰ ਦੀ ਮੁਲਜ਼ਮ ਮੰਨੀ ਗਈ ਹੈ। ਤੇ ਹੁਣ ਪੁਲਿਸ ਨੇ ਕਿਹਾ ਕਿ ਰਿਮਾਂਡ ਵਿੱਚ ਲੈਣ ਤੋਂ ਬਾਅਦ ਜਿਹੜੇ ਜਿਹੜੇ ਨਾਵਾਂ ਦਾ ਜ਼ਿਕਰ ਹੋਵੇਗਾ ਸਭ ਨੂੰ ਇਸ ਫਰਜ਼ੀਵਾੜੇ ਦੇ ਵਿੱਚ ਜਿਹੜਾ ਕਿ ਇਸ ਕੈਦੀ ਨੇ ਕੀਤਾ ਉਸ ਵਿੱਚ ਨਾਮਜ਼ਦ ਨਵੇਂ ਕੇਸ ਨੂੰ ਦਰਜ ਕਰਕੇ ਕੀਤਾ ਜਾਏਗਾ। ਉਸ ਦੇ ਵਿੱਚ ਉਸ ਦੀ ਭੈਣ ਵੀ ਫਸ ਸਕਦੀ ਹੈ ਔਰ ਉਹ ਜਿਹੜਾ ਮੌਤ ਦਾ ਸਰਟੀਫਿਕੇਟ ਜਾਲੀ ਬਣਵਾਉਣ ਵਾਲਾ ਜਿਹੜਾ ਉਸ ਦਾ ਨਜ਼ਦੀਕੀ ਹੋਵੇਗਾ ਉਸ ਵੇਲੇ ਦਾ, ਉਸ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈ। ਦਰਅਸਲ ਪੁਲਿਸ ਨੂੰ ਜਦੋਂ ਹਿਮਾਂਸ਼ੂ ਦੇ ਜਿੰਦਾ ਹੋਣ ਦੀ ਸੂਚਨਾ ਮਿਲੀ ਤੇ ਭੂਆ ਦੇ ਘਰ ਛਾਪਾ ਮਾਰਿਆ ਗਿਆ ਤੇ ਉੱਥੇ ਹੀ ਉਹ ਰਕੇਸ਼ ਨਾਮ ਨਾਲ ਰਹਿ ਰਿਹਾ ਸੀ। ਪੁਲਿਸ ਨੇ ਰਕੇਸ਼ ਨੂੰ ਕਾਬੂ ਕੀਤਾ ਤੇ ਗ੍ਰਿਫਤਾਰੀ ਵੇਲੇ ਲਏ ਫਿੰਗਰਪ੍ਰਿੰਟਾਂ ਨੂੰ ਰਿਕਾਰਡ ਨਾਲ ਮਿਲਾਇਆ ਤਾਂ ਰਕੇਸ਼ ਹੀ ਹਿਮਾਂਸ਼ੂ ਨਿਕਲਿਆ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਕੇ ਥਾਣਾ ਡਿਵੀਜ਼ਨ ਨੰਬਰ 1 ਵਿੱਚ ਕੇਸ ਦਰਜ ਕਰ ਦਿੱਤਾ ਗਿਆ ਤੇ ਇਸ ਦੇ ਵਿੱਚ ਹੋਰ ਵਿਅਕਤੀਆਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ, ਨਾਮਜ਼ਦ ਕੀਤਾ ਜਾ ਸਕਦਾ ਹੈ। ਹੁਣ ਫਰਜ਼ੀ ਸਰਟੀਫਿਕੇਟ ਬਣਵਾਉਣ ਵਾਲਾ ਕੌਣ ਹੈ? ਪੁਲਿਸ ਮੁਲਜ਼ਮ ਨੂੰ ਰਿਮਾਂਡ ਤੇ ਲੈ ਕੇ ਜਿਹੜੀ ਪੁੱਛਗਿੱਛ ਕਰੇਗੀ ਉਸ ਤੋਂ ਹੀ ਪਤਾ ਲੱਗ ਸਕੇਗਾ ਕਿ ਉਸਨੇ ਮੌਤ ਦਾ ਫਰਜ਼ੀ ਸਰਟੀਫਿਕੇਟ ਬਣਵਾਇਆ ਕਿੱਥੋਂ ਤੇ ਇਸ ਸਾਜ਼ਿਸ਼ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ। ਸਰਟੀਫਿਕੇਟ ਬਣਾਉਣ ਵਾਲੇ ਤੇ ਵੀ ਜੇਲ੍ਹ 'ਚ ਜਮ੍ਹਾਂ ਕਰਵਾਉਣ ਵਾਲੇ ਦੋਵਾਂ ਨੂੰ ਨਾਮਜ਼ਦ ਕੀਤਾ ਜਾਵੇਗਾ ਤੇ ਨਾਲ ਹੀ ਪੁਲਿਸ ਇਹ ਵੀ ਪਤਾ ਕਰ ਰਹੀ ਹੈ ਕਿ ਭੂਆ ਨੂੰ ਪਤਾ ਸੀ ਕਿ ਉਹ ਕੈਦੀ ਹੀ ਸੀ, ਜੇ ਉਹ ਜਾਣਬੁੱਝ ਕੇ ਉਸ ਨੂੰ ਰੱਖ ਰਹੀ ਸੀ ਤਾਂ ਉਸ ਨੂੰ ਵੀ ਕੇਸ ਵਿੱਚ ਨਾਮਜ਼ਦ ਕੀਤਾ ਜਾਏਗਾ। ਯਾਨੀ ਕਿ ਹਿਮਾਂਸ਼ੂ ਜਿਹੜਾ ਕਿ ਰਕੇਸ਼ ਨਾਮ ਤੇ ਰਹਿ ਰਿਹਾ ਸੀ ਆਪਣਾ ਭੇਸ ਬਦਲ ਕੇ ਆਪਣੀ ਭੂਆ ਦੇ ਘਰ, ਉਸ ਦੀ ਭੂਆ ਨੂੰ ਵੀ ਜੇਕਰ ਉਹ ਸ਼ਾਮਲ ਹੈ, ਪੁੱਛਗਿੱਛ ਦੇ ਵਿੱਚ ਪਤਾ ਲੱਗ ਜਾਣਾ ਹੈ ਕਿ ਉਸ ਸਾਜ਼ਿਸ਼ ਵਿੱਚ ਕੌਣ-ਕੌਣ ਸ਼ਾਮਲ ਹੈ। ਔਰ ਫਰਜ਼ੀ ਸਰਟੀਫਿਕੇਟ ਬਣਾਉਣ ਵਾਲਾ ਤਾਂ ਪੁਲਿਸ ਨੇ ਕਹਿ ਹੀ ਦਿੱਤਾ ਕਿ ਉਸ ਨੂੰ ਵੀ ਨਾਮਜ਼ਦ ਕਰਨਾ ਹੈ। ਔਰ ਜਿਹੜੀ ਉਸ ਦੀ ਭੈਣ ਜਿਹੜੀ ਮੌਤ ਦਾ ਸਰਟੀਫਿਕੇਟ ਚੁੱਕ ਕੇ ਜੇਲ੍ਹ ਪ੍ਰਸ਼ਾਸਨ ਕੋਲ ਲੈ ਗਈ ਸੀ ਕਿ ਆਹ ਦੇਖੋ ਮੇਰਾ ਭਰਾ ਤੇ ਮਰ ਗਿਆ, ਇਸ ਦੁਨੀਆ ਤੋਂ ਫੌਤ ਹੋ ਗਿਆ ਤੇ ਤੁਸੀਂ ਇਸ ਦਾ ਨਾਮ ਹਟਾ ਦਿਓ, ਉਸ ਫਾਈਲ ਦੇ ਵਿੱਚ ਇਹ ਸਰਟੀਫਿਕੇਟ ਲਾ ਦਿਓ, ਤਾਂ ਉਸੇ ਤਰ੍ਹਾਂ ਜੇਲ੍ਹ ਪ੍ਰਸ਼ਾਸਨ ਨੇ ਕੀਤਾ, ਪਰ ਇਹ ਨਹੀਂ ਸੀ ਪਤਾ। ਬਾਅਦ ਵਿੱਚ ਕਿਸੇ ਨੇ ਗੁਪਤ ਸੂਚਨਾ ਦਿੱਤੀ ਤਾਂ ਫਿਰ ਫਿੰਗਰਪ੍ਰਿੰਟ ਵੀ ਮੈਚ ਕੀਤੇ ਗਏ ਤੇ ਪਤਾ ਲੱਗਿਆ ਇਹ ਰਕੇਸ਼ ਜਿਹੜਾ 4 ਸਾਲ ਪਹਿਲਾਂ ਕਾਗਜ਼ਾਂ 'ਚ ਮਰਿਆ ਕੈਦੀ ਹਿਮਾਂਸ਼ੂ ਹੈ, ਇਹ ਤੇ ਉਹੀ ਹੈ।
ਇਸ ਤਰੀਕੇ ਦੇ ਨਾਲ ਪੈਰੋਲ ਤੇ ਜਾ ਕੇ ਇਹ ਸਾਜ਼ਿਸ਼ ਰਚੀ ਗਈ ਹੈ ਤੇ ਅਜੀਬ ਕਿਸਮ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਹੁਣ ਫੇਰ ਜਿਹੜੀ ਪੁਰਾਣੇ ਕੇਸ ਵਿੱਚ ਸਜ਼ਾ ਮਿਲੀ ਹੈ ਉਹ ਉਮਰ ਕੈਦ ਦੀ ਤਾਂ ਭੁਗਤਣੀ ਪਵੇਗੀ। ਇਹ ਨਵਾਂ ਜਿਹੜਾ ਕੇਸ ਦਰਜ ਕੀਤਾ ਗਿਆ, ਇਸ ਰਿਮਾਂਡ ਤੋਂ ਬਾਅਦ ਵੀ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਵੇਗਾ ਤੇ ਜਦੋਂ ਇਸ ਕੇਸ ਦੇ ਵਿੱਚ ਦੋਸ਼ ਪੱਤਰ ਦਾਖਲ ਕਰਨ ਤੋਂ ਬਾਅਦ ਦੋਸ਼ ਸਾਬਤ ਹੋ ਗਏ ਅਦਾਲਤ ਵਿੱਚ, ਤਾਂ ਇਸ ਕੇਸ ਦੇ ਵਿੱਚ ਨਵੀਂ ਸਜ਼ਾ ਇਸ ਹਿਮਾਂਸ਼ੂ ਨੂੰ ਸੁਣਾਈ ਜਾਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।